ਲੋ ਵੀ ਮਿੱਤਰੋ, ਕਿੱਦਾਂ ਸਾਰੇ ਜਾਣੇ? ਵਧੀਆ ਤੇ ਦੱਸੋ। ਹਾਂਜੀ ਬਈ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlog channel ਵਿੱਚ। ਗਾਇਸ, ਸਾਡਾ ਭਰਾ ਹੋ ਚੁੱਕਾ ਰੈਡੀ ਸ਼ੈਡੀ ਤੇ ਹੁਣ ਮੈਂ ਚੱਲਾਂ ਬਈ ਸਕੂਲੇ। ਅੱਜ ਬੰਨ੍ਹਿਆ ਪਰਨਾ, ਤੇ ਪਰਨਾ ਤਾਂ ਕਰਕੇ ਬੰਨ੍ਹਿਆ, ਪਰਨਾ ਬਾਹਰ ਪਿਆ ਸੀ, ਫਿਰ ਮੈਂ ਬੰਨ੍ਹ ਲਿਆ। ਆਹੋ, ਪਰਨਾ ਬੰਨ੍ਹਣ ਦੀ ਕੋਈ ਖਾਸ ਰੀਜਨ ਨਹੀਂ ਹੈ, ਪਰਨਾ ਤਾਂ ਕਰਕੇ ਬੰਨ੍ਹਿਆ, ਪਰਨਾ ਬਾਹਰ ਪਿਆ ਸੀ ਤੇ ਮੈਂ ਬੰਨ੍ਹ ਲਿਆ। ਤੇ ਹੁਣ ਚੱਲਦੇ ਦੋਸਤੋ ਸਕੂਲੇ, ਅੱਜ ਐਂਡ the paper ਆ ਤੇ 3-4 ਦਿਨਾਂ ਦੀਆਂ ਛੁੱਟੀਆਂ। ਚੱਲਦੇ ਆਂ ਗਾਇਸ ਆਪਾਂ ਸਕੂਲੇ। ਓ ਝੂਟਾ ਲੈਣ ਦੇ ਤੇਰੇ। ਲੋ ਵੀ ਮਿੱਤਰੋ, ਆਪਾਂ ਪੇਪਰ ਦੇ ਕੇ ਆ ਚੁੱਕੇ ਆ ਤੇ ਹੁਣ ਆਪਾਂ ਜਾਂਦੇ ਆ 50 ਕੁ ਦੀ ਸਪੀਡ ਤੇ। ਪਤਾ ਨਹੀਂ ਯਾਰ ਕਿੱਥੇ, ਇੱਧਰ ਨੂੰ ਪਾ ਯਾਰ, ਪਾਣੀ ਪੀ ਗਈ ਵੇਲਾ ਭਰਾ ਨਹੀਂ, ਇੱਧਰ ਨੂੰ ਪਾ ਲਾ, ਉੱਤੋਂ ਤੁਹਾਡੇ ਵੱਲੋਂ ਪਾਣੀ ਪੀ ਕੇ ਆਉਣਾ। ਤੇ ਚੱਲਦੇ ਆ ਦੋਸਤੋ ਫਿਰ ਆਪਾਂ ਹੁਣ ਘਰ ਨੂੰ ਬਈ। ਮੁੰਡੇ ਦਾ ਜਨਮ ਦਿਨ, ਉਹਦੀ ਪਾਰਟੀ ਲੈਣੀ।
ਉਹ ਬਾਅਦ ਚ ਬਣਦੇ।
ਓ ਨਾ ਨਾ, ਮੂੰਹ ਬੜਾ ਸਿਆਣਾ ਬਣਦਾ। ਲੋ ਵੀ ਮਿੱਤਰੋ।
ਖੋਲ੍ਹੀਂ ਦੂਜੀ ਆ ਜਿਹੜੀ।
ਦਰਦ ਕਿੱਥੇ ਆ? ਚਲੋ ਮਿੱਤਰੋ, ਸਾਰਾ ਕੁਝ ਖਾ ਪੀ ਲਿਆ ਤੇ ਪੇਪਰ ਪੂਪਰ ਨਾ ਇਹਦਾ ਜਨਮ ਦਿਨ ਸੀ, ਜਨਮ ਦਿਨ ਹੀ ਮਨਾ ਲਿਆ ਤੇ ਹੁਣ ਆਪਾਂ ਇੱਧਰ ਹੀ ਆ।
ਧੋ ਕੇ ਲਿਆ।
ਹਲੋ ਤੇ ਚੈੱਕ ਕਰੋ।
ਯੋ ਯੋ।
ਵੇਖੋ। ਲਓ ਮਿੱਤਰੋ, ਹੁਣ ਖਾਣੇ ਪੀਂਦੇ ਆ, ਫਿਰ ਚੱਲਦੇ ਆ ਘਰਾਂ ਨੂੰ। ਇੱਥੇ ਪੀਸ ਕਰਨ ਦੇ, ਹੁਣ ਪੀਸ ਕਰਦੇ। ਸਬਸਕ੍ਰਾਈਬ ਕਰ ਦੀ ਘਰ ਜਾ ਕੇ, ਠੀਕ ਹੈ ਨਾ ਮਿੱਤਰੋ? ਫਿਰ ਹੁਣ ਖਾ ਪੀ ਕੇ ਫਿਰ ਚੱਲਦੇ ਆ ਬਈ ਘਰਾਂ ਨੂੰ। ਆ ਵੇ, ਪਹਿਲਾਂ ਵੰਡ ਲਾ, ਫੇਰ ਖਾਈਂ। ਓ ਯਾਰ, ਚੇਤਾ ਭੁੱਲ ਗਿਆ, ਤੂੰ ਆਪ ਨਹੀਂ ਆਇਆ। ਲੋ ਮਿੱਤਰੋ, ਹੁਣ ਆਪਾਂ ਖਾ ਵੀ ਲਿਆ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਅੱਜ ਬੁਲਟ ਤੁਹਾਡਾ ਭਰਾ ਚਲਾਊਗਾ ਤੇ ਤੁਹਾਨੂੰ ਹੁਣ ਬਾਅਦ ਚ ਮਿਲਦੇ ਆ। ਕੀ ਆ ਭਾਈ?
ਛੇਤੀ ਬਹਿ, ਛੇਤੀ ਬਹਿ।
ਲੋ ਵੀ ਮਿੱਤਰੋ, ਹੁਣ ਮੈਂ ਆ ਚੁੱਕਾ ਆਪਣੇ ਘਰ ਬਟਾਲੇ ਤੇ ਉਹ ਸਾਰੇ ਜਾਣੇ ਚੱਲ ਚੁੱਕੇ ਨੇ ਆਪਣੇ ਘਰ ਤੇ ਮੈਂ ਮਾੜਾ ਜਿਹਾ ਚੱਲਾਂ ਮੁੰਡੇ ਵੱਲ। ਚੱਲਦੇ ਆ ਦੋਸਤੋ, ਤੁਹਾਨੂੰ ਮਿਲਦਾ ਗਾਇਸ ਮੈਂ ਹੁਣ ਬਾਅਦ ਵਿੱਚ ਘਰ ਜਾ ਕੇ। ਲੋ ਵੀ ਮਿੱਤਰੋ, ਹਾਂਜੀ, ਲੋ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਮੈਨੂੰ ਦੇਖ ਸਕਦੇ ਜੇ, ਮੈਂ ਸਕੂਲੋਂ ਆ ਗਿਆ, ਹੈਮਨ ਨਾਲ ਆ ਗਿਆ ਹਾਂ ਤੇ ਹੈਮਨ ਦੀ ਮੈਂ ਸਕੂਟਰੀ ਦਿਆਂ ਚਲਾਉਣ ਤੇ ਬੜੀ ਸ਼ਾਨਦਾਰ ਸਕੂਟਰੀ ਚੱਲਦੀ ਹੈ। ਹੈਮਨ, ਆਹ ਖੋਲ ਯਾਰ, ਹੈਂਡਲ ਵੱਡਾ ਕਰੀਏ, ਚਲਾਈਏ ਵਧੀਆ।
ਯਾਰ, ਖੁੱਲ੍ਹਾ ਪਿਆ ਸਿੰਘ। ਸਿੰਘ ਨੂੰ ਡਰ ਲਿਆ ਮੈਂ।
ਮਾਮਾ ਵੀ ਗਾਣਾ, ਓਏ ਝਰੀਟਾਂ ਪੈਣਗੀਆਂ।
ਨਹੀਂ ਪੈਂਦੀਆਂ।
ਹੱਥ ਤੇ ਨਾ ਮਰਾ ਲਈਂ, ਮੇਰਾ ਹੀ ਹੱਥ ਫਾੜਨਾ ਨੇ। ਯਾਰ, ਲਿਆ ਦੇ ਮੈਨੂੰ ਪੱਤਰ, ਇਹ ਲਿਆ ਦੇ ਕਰਾਂ। ਲੋ ਵੀ ਮਿੱਤਰੋ, ਹੁਣ ਮੈਂ ਤੇ ਆ ਚੁੱਕਾ ਘਰ, ਹੁਣ ਮੈਂ ਘਰੀ ਕਰਦਾ ਰੈਸਟ, ਫਿਰ ਉਧਰ ਜਾਣਾ ਪੈਣਾ। ਤੇ ਤੁਹਾਨੂੰ ਹੁਣ ਮੈਂ ਮਿਲਦਾ ਗਾਇਸ ਬਾਅਦ ਵਿੱਚ। ਬਹੁਤ ਗਰਮੀ ਭਾ, ਬਹੁਤ ਜ਼ਿਆਦਾ ਗਰਮੀ ਆਈ ਤੇ। ਓਏ ਹੋਏ ਹੋਏ। ਪਰਨਾ ਹੀ ਰਹਿਣ ਦੇਣਾ ਅੱਜ, ਉਹਦਾ ਮੂੰਹ ਧੋ ਲੈਣਾ ਨਾ ਪਰਨੇ ਨਾਲ ਹੀ ਮਾੜਾ ਮੋਟਾ। ਤੁਹਾਨੂੰ ਹੁਣ ਮਿਲਦਾ ਗਾਇਸ ਮੈਂ ਬਾਅਦ ਵਿੱਚ।
ਲੋ ਵੀ ਮਿੱਤਰੋ, ਮੈਂ ਅੱਜ ਟਿਊਸ਼ਨ ਤੇ ਨਹੀਂ ਗਿਆ। ਲੋ ਵੀ ਮਿੱਤਰੋ, ਮੈਂ ਅੱਜ ਕਿਤੇ ਟਿਊਸ਼ਨ ਤੇ ਗਿਆ ਨਹੀਂ ਹੈਗਾ ਤੇ ਮੈਂ ਫੇਰ ਉਧਰ ravan ਨਾਲ ਚੱਲ ਗਿਆ ਹਾਂ। ਤੇ ਹੁਣ ਮੈਂ ਚੱਲਾਂ ਵੀ ਦੋਸਤੋ ਘਰ ਨੂੰ, ਕਿਉਂਕਿ ਸ਼ਾਮ ਹੋ ਚੁੱਕੀ ਆ। ਚੱਲੀਏ ਗਾਇਸ ਹੁਣ ਆਪਾਂ ਘਰੇ, ਨੂਰ ਵੀ ਆਉਣ ਹੀ ਵਾਲਾ। ਚੱਲੀਏ ਗਾਇਸ, ਬਾਬੇ ਜੀ ਨੇ ਰਹਿਰਾਸ ਸਾਹਿਬ ਸਟਾਰਟ ਕਰਤੀ ਹੈ। ਹੁਣ ਚੱਲਦੇ ਆ ਦੋਸਤੋ ਘਰ ਤੇ ਤੁਹਾਨੂੰ ਮਿਲਦੇ ਆ ਸਿੱਧਾ ਹੁਣ ਘਰ ਜਾ ਕੇ। ਹਾਂਜੀ ਬਾਈ, ਜਿਸ ਤਰ੍ਹਾਂ ਤੁਸੀਂ ਦੇਖ ਹੀ ਸਕਦੇ ਹੋ, ਹੁਣ ਆਪਾਂ ਚੰਗੀ ਤਰ੍ਹਾਂ ਵਿਹਲੇ ਹੋ ਕੇ ਤੇ ਆਪਣੇ ਗੁਰਦੁਆਰੇ ਆ ਚੁੱਕੇ ਹਾਂ, ਕਿਉਂਕਿ ਰੋਜ਼ ਦੀ ਰੂਟੀਨ ਗੁਰਦੁਆਰੇ ਆਉਂਦੀ। ਜਿੱਦਣ ਨਾਗਾ ਪੈ ਗਿਆ ਉਦਣ ਬੜਾ ਕੁਝ ਨਾ ਕੁਝ ਹੁੰਦਾ ਪੈਂਦਾ। ਵੈਸੇ ਇੱਕ ਹਿਸਾਬ ਦਾ ਆਪਣਾ 365 ਦਿਨਾਂ ਦੇ ਵਿੱਚ ਉਹ 300 ਦਿਨ, 350 ਦਿਨ ਤੇ ਆਈਦਾ ਹੀ ਆ। ਬਾਕੀ ਵਿੱਚੋਂ ਮਾੜਾ ਮੋਟਾ ਜੇ ਇੱਧਰ ਉੱਧਰ ਪ੍ਰੋਗਰਾਮ ਤੇ ਜਾਣਾ ਪਏ ਤਾਂ ਫਿਰ ਛੁੱਟੀ ਹੋ ਜਾਂਦੀ ਆ। ਚੱਲਦੇ ਗਏ ਹੁਣ ਆਪਾਂ। ਲਓ ਵੀ ਦੋਸਤੋ, ਹੁਣ ਆਪਾਂ ਗੁਰਦੁਆਰੇ ਸੁੱਖਾ ਸੁੱਖੀ ਕਰਾ ਕੇ ਤੇ ਹੁਣ ਆਪਾਂ ਚੱਲੇ ਆ ਵੀ ਘਰਾਂ ਨੂੰ। ਹਾਂ, ਚੈੱਕ ਕਰੋ, ਨਿਆਣੇ ਇੱਥੇ ਹੀ ਆ।
ਗਾਇਸ।
ਹਟਦਾ ਨਹੀਂ ਇਹ ਬਾਂਦਰ ਜਿਹਾ।
ਬਲਵਾ।
ਹਾਂਜੀ।
ਤੁਸੀਂ ਉੱਥੇ ਕਿੰਨੇ ਵਜੇ ਆਏ ਨੇ?
ਲੋ ਮਿੱਤਰੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਲਾਉਣਾ ਪਰਨਾ ਪਰਨਾ। ਤੁਹਾਨੂੰ ਮਿਲਦਾ ਨੈਕਸਟ vlog ਦੇ ਵਿੱਚ। ਇਹਨਾਂ ਨੂੰ ਅੱਜ ਦਾ vlog ਲੱਗਿਆ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦੇ guys. Bye bye, tata and see you. Charge ਲਾ ਲਈਏ ਭਰਾ। ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਵਿੱਚ ਗਾਇਸ। ਸਾਡਾ ਭਰਾ ਰੈਡੀ ਸ਼ੈਡੀ ਹੋ ਕੇ ਤੇ ਪਰਨਾ ਪੁਰਨਾ ਬੰਨ੍ਹ ਲਿਆ, ਮਤਲਬ ਚੰਗੀ ਤਰ੍ਹਾਂ ਰੈਡੀ ਸ਼ੈਡੀ ਹੋ ਚੁੱਕਾ ਤੇ ਹੁਣ ravan ਬਣਾਉਣਾ ਹੈ ਆਪਾਂ ਕੱਲ੍ਹ ਹੈ, ਕੱਲ੍ਹ ਕਿਉਂਕਿ ਹੈਗਾ ਦੁਸ਼ਹਿਰਾ ਤੇ ਅੱਜ ਸਮਾਨ ਲੈਣ ਲਈ ਜਾਣਾ ਬਾਜ਼ਾਰ। ਇਸ ਕਰਕੇ ਆਪਾਂ ਹੁਣ ਨੂਰ ਨੂੰ ਆ ਲੈਣ ਦੋ ਸਕੂਲੋਂ ਤੇ ਫਿਰ ਆਪਾਂ ਨਾ ravan ਬਣਾਵਾਂਗੇ। ਇਹ 5 ਕੁ ਫੁੱਟ ਦਾ, ਜ਼ਿਆਦਾ ਨਹੀਂ ਤੇ ਪਰ ਬਣਾਉਣਾ ਹੈ ਕਿ ਵਧੀਆ ਹੀ ਆ। ਸਵੇਰੇ ਦੋਸਤੋ ਮੀਂਹ ਪੈ ਕੇ ਹਟਿਆ ਸੀ, ਤੁਹਾਨੂੰ ਪਤਾ।
ਵੇਖਾਂ ਪਹਿਲਾਂ ਫੋਕਸ ਤੇ ਵੱਜਣ ਦਿਆ।
ਹਾਂ ਦੋਸਤੋ, ਸਵੇਰੇ ਮੀਂਹ ਪੈਣ ਡਿਆ ਸੀ ਪਹਿਲੋਂ ਤੇ ਫਿਰ ਮੀਂਹ ਮੂੰਹ ਪੈ ਕੇ ਤੇ ਹਟ ਗਿਆ ਤੇ ਫਿਰ ਪਰ ਮੈਂ ਤਾਂ ਜਾਣਾ ਨਹੀਂ, ਤੁਹਾਨੂੰ ਪਤਾ ਪੇਪਰ ਪੂਪਰ ਮੁੱਕ ਗਏ ਸਾਡੇ। ਤੇ ਹੁਣ ਬਈ ਵੇਖੋ ਵਿਹਲਾ ਹੁਣ ਮੈਂ ਨੂਰ ਜਦੋਂ ਆਊਗਾ ਉਦੋਂ ਪਟਾਕਿਆਂ ਦਾ ਕੁਝ ਕਰਾਂਗੇ। ਤੇ ਅੱਜ ਚਾਰਜ ਹੀ ਮੁੱਕ ਚੁੱਕਾ ਸਗੋਂ। ਤੇ ਹੁਣ ਚੱਲਦਾ ਮੈਂ ਦੋਸਤੋ ਬਾਹਰ ਤੇ ਤੁਹਾਨੂੰ ਮਿਲਦਾ ਮੈਂ ਬਾਅਦ ਵਿੱਚ ਯਾਰ। Bye bye. ਮੌਸਮ ਚੈੱਕ ਕਰਾਂ ਦਾ ਪੂਰਾ। ਆ ਲੋ ਬਈ ਮਿੱਤਰੋ, ਚੈੱਕ ਕਰੋ, ਆ ਹੈਵਣਾ ਲਾਇਆ ਹਾਂ ਤੇ ਹੈਵਣ ਦੇ ਹੱਥ ਕਰਾਉਣ ਤੇ ਆ ਲਾ ਕੇ ਬੈਠੇ ਆਪਾਂ ਕੈਸਟ ਤੇ ਵਿਆਹ ਦੀ।
ਹੈਲੋ ਗਾਇਸ, ਕੈਸੇ ਹੋ? ਅੱਜ ਦਾ vlog ਸਟਾਰਟ ਕਰਦਾ। ਹੈਲੋ ਗਾਇਸ, ਕੈਸੇ ਹੋ? ਮੇਰਾ ਨਾਮ ਹੈ ਹਰਦੀਪ ਸਿੰਘ ਹੈ। ਅੱਜ ਦਾ ਪਹਿਲਾ vlog ਸਟਾਰਟ ਕਰਦਾ ਵਾ ਤੇ ਆਪਾਂ ਹੁਣ ਗੁਰਬੀਰ ਮੇਰੇ ਘਰੇ ਆਇਆ ਵਾ ਤੇ ਮੈਂ ਉਹਦੇ ਕੋਲ ਲੱਕ ਕਢਾਉਣਾ, ਕਹਿੰਦਾ ਕੁਝ ਨਹੀਂ। ਪਹਿਲਾਂ ਹੁਣੇ ਆਪਾਂ ਗੇਮ ਲਾਉਣੀ ਸੀ ਦੂਜੇ ਨਾਲ ਤੋਂ ਰਾਮ ਤੁਹਾਨੂੰ ਆ ਤੇ ਹੁਣ ਤੁਹਾਨੂੰ ਆਪਾਂ ਵਿਆਹ ਵਾਲੀ ਕੈਸਟ ਵੇਖਣੀ ਤੇ ਹੁਣ ਤੁਹਾਨੂੰ ਬਾਹਰ ਵੇਖਣੀ।
ਠੀਕ ਹੈ ਬਾਈ, ਬਸ ਹੋ ਗਿਆ।
Okay bro.
ਹਾਂਜੀ, ਸਮਾਪਤੀ ਆ।
Thank you.
ਲੋ ਵੀ ਵੀਰੋ ਭਰਾਓ, ਹੁਣ ਮੈਂ ਆ ਚੁੱਕਿਆ ਘਰ ਤੇ ਘਰ ਆ ਕੇ ਇੱਕੋ ਹੀ ਕੰਮ ਆ। ਤੇ ਹੁਣ ਮੈਂ ਰੋਟੀ ਪਾਣੀ ਵੀ ਖਾ ਲਈ ਆ ਤੇ ਰੋਟੀ ਪਾਣੀ ਖਾ ਕੇ ਤੇ ਮੈਂ ਚੱਲਾਂ ਹੁਣ ਦੋਸਤਾਂ ਟਿਊਸ਼ਨ ਤੇ। ਤੇ ਹੈਵਨ ਨਾਲ ਖੇਡਣ ਖੁੱਡਣ ਤੋਂ ਬਾਅਦ, ਚੰਗੀ ਯਾਦ ਕਰਾਉਣ ਤੋਂ ਬਾਅਦ ਪੱਖਾ ਬੰਦ ਸ਼ਾਇਦ ਨਹੀਂ। ਚੱਲਦੇ ਫਿਰ ਦੋਸਤੋ ਆਪਾਂ ਹੁਣ। ਆਹੋ ਹੋ ਗਿਆ, ਚੱਲਦੇ ਫਿਰ ਦੋਸਤੋ ਹੁਣ ਆਪਾਂ ਟਿਊਸ਼ਨ ਤੇ। ਤੇ ਲੋ ਵੀ ਆਪਾਂ ਹੁਣ ਆ ਚੁੱਕੇ ਹਾਂ ਟਿਊਸ਼ਨੋਂ ਬਾਹਰ ਤੇ ਮੈਂ ਤੇ ਗਗਨਜੋਤ ਸਿੰਘ ਤੇ ਹੁਣ ਆਪਾਂ ਐਨੀਮੇ ਦੇਖਣ ਵਾਲੇ ਤੇ ਇਹ ਵੇਂਦਾ ਗੋਜੋ ਵਗੈਰਾ ਵਗੈਰਾ ਤੇ ਮੈਂ ਵੇਂਦਾ ਆ ਡੀਮਨ ਸਲੇਅਰ। ਹਾਏ, vlog ਤੇ ਲੈ ਲਈ ਲੈ ਯਾਰ। ਫੈਨ ਫੋਲੋਇੰਗ ਭਾਈ, ਕੋਠਿਓਂ ਮਾਜਾਂ ਮਾਰਦੇ ਨਿਆਣਿਆਂ ਦੇ ਭਾਈ, vlog ਚਲੋ ਆ। ਕੀ ਆਖਿਆ? ਨਹੀਂ, ਇਹਨੇ ਕੋਈ ਆਖਿਆ ਦੋਸਤੋ, ਇਹਨੇ ਥੂ ਥਾ ਇਦਾਂ ਕੋਈ ਆਖਿਆ ਤੇ ਵੇਂਦਾ ਹੀ ਆ। ਲਓ ਮਿੱਤਰੋ, ਹੁਣ ਤੁਹਾਨੂੰ ਮਿਲਦੇ ਸਿੱਧਾ ਘਰ ਜਾ ਕੇ। ਮੇਰਾ ਵਾਰ ਨਹੀਂ ਖਾਲੀ ਜਾਂਦਾ ਹੁੰਦਾ, ਮੈਂ ਛਤਰ ਬਣੀ। ਲੋ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਾਂ ਆ ਚੁੱਕੇ ਹਾਂ ਗੁਰਦੁਆਰੇ। ਅਸੀਂ ਪੀਣ ਗਏ ਹਾਂ ਜੂਸ, ਉਹਦੀ ਵੀਡੀਓ ਬਣਾਈ ਗਈ ਕਿ ਮੈਂ ਚੇਤਾ ਭੁੱਲ ਗਿਆ ਸੀ। ਤੇ ਹੁਣ ਆਪਾਂ ਦੋਸਤੋ ਚੱਲਦੇ ਹਾਂ ਉੱਤੇ ਗੁਰਦੁਆਰਾ ਆਪਣਾ ਹੋ ਚੁੱਕਿਆ ਟਾਈਮ, ਚੱਲਦੇ ਗਏ ਉੱਤੇ ਮਤਲਬ ਦਾ ਟੇਕਦੇ ਹਾਂ। ਚੱਲ ਵੀ ਨੂਰ, ਹੁਣ ਆਪਾਂ ਵੀ ਸੁੱਖ ਆਸਨ ਕਰਾਏ ਆ ਤੇ ਸੁੱਖ ਆਸਨ ਕਰਾ ਕੇ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਤੇ ਆਹ ਚੈੱਕ ਕਰੋ ਨੂਰ ਹੋਣੀ ਤੇ ਨੂਰ ਹੋਣਾ ਨੂੰ ਮੈਂ ਅੱਜ ਓਏ ਆ ਗਿਆ ਕਿੱਦਾਂ ਦੀ ਗੱਲਾਂ ਕਰਨ।